ਕਬੀਰ ਹਰ ਕਾ ਸਿਮਰਨ ਛੱਡ ਕੈ ਅਹੋਈ ਰਾਖੈ ਨਾਰ, ਗਦਹੀ ਹੋਇ ਕੈ ਔਤਰੈ ਭਾਰ ਸਹੈ ਮਨ ਚਾਰ। ਇਹ ਸ਼ਲੋਕ ਕਬੀਰ ਸਾਹਿਬ ਦਾ ਇੱਕ ਸੌ ਅੱਠ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਤਮਾਮ ਦੇਵੀ ਦੇਵਤਿਆਂ ਦੀ ਪੂਜਾ, ਜਿਹਦੇ ਵਿੱਚ ਇੱਕ ਸ਼ੀਤਲਾ ਦੇਵੀ ਦੀ ਪੂਜਾ ਵੀ ਆਉਂਦੀ ਹੈ, ਜਿਹੜੀ ਸਾਡਾ ਸਮਾਜ ਦੀਵਾਲੀ ਵਾਲੇ ਇਹਨਾਂ ਦਿਨਾਂ ਦੇ ਵਿੱਚ ਉਹ ਪੂਜਾ ਕਰਦਾ। ਆਪਾਂ ਦੀਵਾਲੀ ਵਾਲੇ ਦਿਨ ਉਹ ਹੱਟੀਆਂ ਭਰਦੇ ਹਾਂ, ਇੱਕ ਅਹੋਈ ਦੇਵੀ ਦੀ, ਸ਼ੀਤਲਾ ਦੇਵੀ ਦੀ ਫੋਟੋ ਲਾ ਕੇ ਉੱਥੇ ਮੱਥੇ ਟੇਕੇ ਜਾਂਦੇ ਨੇ, ਦੀਵੇ ਬਾਲੇ ਜਾਂਦੇ ਨੇ। ਉਹਦੇ ਸੰਬੰਧ ਵਿੱਚ ਕਬੀਰ ਸਾਹਿਬ ਨੇ ਸ਼ਲੋਕ ਲਿਖਿਆ। ਕਹਿੰਦੇ ਨੇ ਵੀ ਜੇ ਕੋਈ ਬੰਦਾ ਇਹ ਇੱਛਾ ਰੱਖੇ ਨਾ ਵੀ ਸਾਡੇ ਘਰ ਵਿੱਚ ਸੁੱਖ ਆਊਗਾ ਇਹ ਦੇਵੀ ਦੀ ਪੂਜਾ ਕਰਕੇ, ਉਹ ਦੇਵੀ ਦੀ ਪੂਜਾ ਕਰਕੇ, ਤਾਂ ਸਤਿਗੁਰੂ ਕਬੀਰ ਸਾਹਿਬ ਲਿਖਦੇ ਨੇ, ਕਹਿੰਦੇ ਨੇ ਕਬੀਰ ਹਰ ਕਾ ਸਿਮਰਨ ਛਾਡ ਕੇ, ਪਰਮਾਤਮਾ ਦੀ ਬੰਦਗੀ ਤਿਆਗ ਕੇ, ਉਸ ਸੱਚੇ ਪ੍ਰਭੂ ਪਰਮੇਸ਼ਰ ਨੂੰ ਭੁਲਾ ਕੇ, ਅਹੋਈ ਰਾਖੈ ਨਾਰ, ਜੇ ਕੋਈ ਇਸਤਰੀ ਅਹੋਈ ਦੇਵੀ ਦਾ, ਸ਼ੀਤਲਾ ਦੇਵੀ ਦਾ ਵਰਤ ਰੱਖਦੀ ਹੈ, ਉਹਦੀ ਪੂਜਾ ਕਰਦੀ ਹੈ, ਮਨ ਵਿੱਚ ਇਹ ਇੱਛਾ ਰੱਖ ਕੇ ਕਿ ਮੈਨੂੰ ਸੁੱਖ ਮਿਲਣਗੇ, ਮੈਂ ਸੁਖੀ ਹੋ ਜਾਵਾਂਗੀ, ਮੇਰੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਤਾਂ ਕਬੀਰ ਸਾਹਿਬ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਨੇ ਇਸ ਵਿਧੀ, ਇਸ ਕਿਰਿਆ ਦੇ ਵਿੱਚੋਂ ਸੁੱਖ ਤੇ ਨਹੀਂ ਮਿਲਣਾ, ਆਨੰਦ ਤੇ ਨਹੀਂ ਮਿਲਣਾ, ਕਿਉਂਕਿ ਆਨੰਦ ਅਤੇ ਸੁੱਖ ਤੇ ਸਤਿਗੁਰ ਕਹਿੰਦੇ ਨੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਵਿੱਚ ਹੈ। ਦੁਨੀਆ ਦਾ ਕੋਈ ਵਰਤ ਬੰਧੇਜ, ਕੋਈ ਵੀ ਇੱਦਾਂ ਦੀ ਪੂਜਾ ਵਿਧੀ ਜਿਹੜੀ ਬਾਹਰੀ ਤੌਰ 'ਤੇ ਆਪਾਂ ਕਰਦੇ ਹਾਂ, ਇਹ ਸਤਿਗੁਰੂ ਕਹਿੰਦੇ ਨੇ ਸੁੱਖ ਆਨੰਦ ਨਹੀਂ ਦੇ ਸਕਦੀ, ਕਿਉਂਕਿ ਪਰਮਾਤਮਾ ਦੇ ਸਿਮਰਨ ਦੇ ਵਿੱਚ, ਉਸ ਮਾਲਕ ਦੀ ਯਾਦ ਵਿੱਚ ਸੁੱਖ ਹੈ। ਜਦੋਂ ਸੁਰਤ ਅਭਿਆਸ ਕੀਤਾ ਜਾਂਦਾ, ਉਹਦੇ ਵਿੱਚੋਂ ਸੁੱਖ ਉਪਜਦੇ ਨੇ। ਅਤੇ ਇਹ ਜਿਹੜੇ ਕਰਮਕਾਂਡ ਨੇ, ਇਹ ਦੇਵੀਆਂ ਦੀ ਪੂਜਾ, ਇਹ ਸਾਰੇ ਸਤਿਗੁਰ ਕਹਿੰਦੇ ਨੇ ਜਿੰਨੇ ਵੀ ਇਹ ਕਰਮ ਨੇ, ਇਹ ਆਤਮਿਕ ਸੁੱਖ ਨਹੀਂ ਦੇ ਸਕਦੇ, ਆਤਮਿਕ ਆਨੰਦ ਨਹੀਂ ਦੇ ਸਕਦੇ। ਪਰਮਾਤਮਾ ਨੇ ਪੈਦਾ ਕੀਤਾ, ਪਰਮਾਤਮਾ ਨੇ ਹੀ ਸੁੱਖ ਦੇਣੇ ਨੇ। ਪਰ ਸਤਿਗੁਰ ਕਹਿੰਦੇ ਨੇ ਹਾਂ, ਸੁੱਖ ਤੇ ਨਹੀਂ ਮਿਲਣੇ, ਪਰ ਇੱਕ ਚੀਜ਼ ਮਿਲ ਜਾਣੀ ਹੈ ਜੇ ਇਹ ਪੂਜਾ ਕਰੋਗੇ। ਉਹ ਕਿਹੜੀ ਹੈ? ਪਾਤਸ਼ਾਹ ਕਹਿੰਦੇ ਨੇ ਗਦਹੀ ਹੋਏ ਕੈ ਔਤਰੈ। ਹੁਣ ਇੱਥੇ ਲਿਖਿਆ, ਕਹਿੰਦੇ ਗਧੀ ਦਾ ਜਨਮ ਜ਼ਰੂਰ ਮਿਲ ਜੂਗਾ। ਇਹ ਸਤਿਗੁਰ ਕਹਿੰਦੇ ਨੇ ਨਾ, ਕਹਿੰਦੇ ਗਧੀ ਦਾ ਜਨਮ ਮਿਲ ਜਾਣਾ। ਕਬੀਰ ਸਾਹਿਬ ਕਹਿੰਦੇ ਨੇ ਗਦਹੀ ਹੋਏ ਕੈ ਔਤਰੈ ਭਾਰ ਸਹੈ ਮਨ ਚਾਰ। ਤੁਹਾਡੇ ਸਾਹਮਣੇ ਗੁਰਬਾਣੀ ਵਿੱਚ ਲਿਖਿਆ ਹੋਇਆ ਵੀ ਉਲਟਾ ਇਹਨੂੰ ਭਾਰ ਢੋਣਾ ਪਊਗਾ ਮਣਾ ਮੋਹੀ ਗਧੀ ਦਾ ਜਨਮ ਹਾਸਲ ਕਰਕੇ, ਪਰ ਕਹਿੰਦੇ ਨੇ ਆਤਮਿਕ ਆਨੰਦ ਅਤੇ ਹੋਰ ਕੋਈ ਸੁੱਖ ਨਹੀਂ ਮਿਲਣਾ। ਹੁਣ ਇਹ ਬੰਦੇ ਦੀ ਆਪਦੀ ਮਰਜ਼ੀ ਹੈ, ਉਹ ਭਾਵੇਂ ਸੌ ਵਾਰ ਕਿਸੇ ਦੇ ਨਾਂ 'ਤੇ ਵਰਤ ਰੱਖੇ, ਪਰ ਗੁਰਬਾਣੀ ਨੇ ਸੁਚੇਤ ਕਰ ਦਿੱਤਾ, ਜਗਾ ਦਿੱਤਾ ਕਿ ਮਨਾ ਇਸ ਭੁਲੇਖੇ ਵਿੱਚ ਨਾ ਰਹੀਂ ਵੀ ਇਸ ਦੇਵੀ ਦਾ, ਉਸ ਦੇਵਤੇ ਦਾ ਵਰਤ ਰੱਖੀਏ, ਜਿਵੇਂ ਕਰਵਾ ਚੌਥ ਆਦਿਕ ਜਾਂ ਹੋਰ ਕਈ ਤਰ੍ਹਾਂ ਦੇ ਵਰਤ ਰੱਖੇ ਜਾਂਦੇ ਨੇ। ਉਹਨਾਂ ਵਰਤਾਂ ਦੇ ਸੰਬੰਧ ਵਿੱਚ ਗੁਰੂ ਸਾਹਿਬ ਨੇ ਇੱਥੇ ਲਿਖ ਦਿੱਤਾ ਕਿ ਵਰਤ ਸਰੀਰਕ, ਜਿਵੇਂ ਕਹਿੰਦੇ ਪੇਟ ਦੀ ਸਫਾਈ ਵਾਸਤੇ ਜਾਂ ਸਰੀਰਕ ਤੰਦਰੁਸਤੀ ਵਾਸਤੇ ਇੱਕ ਦਿਨ ਅਸੀਂ ਹਫ਼ਤੇ ਵਿੱਚ ਉੱਦਾਂ ਰੋਟੀ ਨਾ ਖਾਈਏ, ਉਹ ਅਲੱਗ ਗੱਲ ਹੈ, ਪਰ ਕਿਸੇ ਖਾਸ ਦੇਵਤੇ ਨੂੰ ਮੁੱਖ ਰੱਖ ਕੇ ਉਹਨੂੰ ਪੂਜਾ ਦਾ ਹਿੱਸਾ ਬਣਾ ਕੇ ਇਹ ਵਿਧੀ ਕਰਨੀ, ਪਾਤਸ਼ਾਹ ਕਹਿੰਦੇ ਨੇ ਮਨ ਵਿੱਚ ਇਹ ਧਾਰ ਕੇ ਕਿ ਇਹਦੇ ਬਦਲੇ ਕੋਈ ਦੇਵਤਾ ਸੁੱਖ ਦੇਵੇਗਾ, ਕਿਸੇ ਦੇਵਤੇ ਦੀ ਪੂਜਾ ਕਰਨੀ, ਇਹ ਪਾਤਸ਼ਾਹ ਕਹਿੰਦੇ ਨੇ ਫਿਰ ਜਾਂ ਕਿਸੇ ਦੇਵੀ ਦੀ ਪੂਜਾ ਕਰਨੀ, ਇਹ ਸਤਿਗੁਰ ਕਹਿੰਦੇ ਨੇ ਇਹਦਾ ਫਲ ਹੈ ਜਿਹੜਾ ਉਹ ਗਧੀ ਵਾਲਾ ਜਨਮ ਮਿਲੇਗਾ ਅਤੇ ਭਾਰ ਢੋਣਾ ਪਊਗਾ। ਇਹ ਜੂਨੀਆਂ ਵਿੱਚ ਭਟਕਣਾ ਤੋਂ ਵੱਧ ਹੋਰ ਕੁਛ ਨਹੀਂ ਮਿਲਣਾ। ਜੇ ਮੁਕਤੀ ਮਿਲਣੀ ਹੈ ਤਾਂ ਉਹ ਪਰਮਾਤਮਾ ਦੀ ਬੰਦਗੀ ਕਰਕੇ ਮਿਲਣੀ ਹੈ। ਪਰਮਾਤਮਾ ਤੋਂ ਉੱਪਰ ਕੋਈ ਤਾਕਤ ਨਹੀਂ, ਸਾਰੀਆਂ ਤਾਕਤਾਂ ਪਰਮਾਤਮਾ ਦੇ ਅੱਗੇ ਬੜੀਆਂ ਛੋਟੀਆਂ ਨੇ। ਉਸ ਵੱਡੀ ਹਸਤੀ ਦਾ ਸਿਮਰਨ ਕਰਨਾ, ਇਹਦੇ ਲਈ ਸਾਨੂੰ ਕਬੀਰ ਸਾਹਿਬ ਨੇ ਪ੍ਰੇਰਿਤ ਕੀਤਾ, ਸਾਨੂੰ ਸਮਝਾਇਆ ਵੀ ਬੰਦਿਆ ਭੁਲੇਖੇ ਛੱਡ ਦੇ, ਉਸ ਸੱਚੇ ਪਰਮਾਤਮਾ ਦਾ ਨਾਮ ਜਪਿਆ ਕਰ, ਜਿਹਦਾ ਨਾਮ ਜਪ ਕੇ ਤੇ ਤਨ ਕਰਕੇ ਮਨ ਕਰਕੇ ਸਤਿਗੁਰ ਕਹਿੰਦੇ ਨੇ ਸੁਖੀ ਹੋਣਾ। ਉਹ ਪਰਮਾਤਮਾ ਕੋਲ ਹੀ ਸੁੱਖ ਨੇ, ਬਾਕੀ ਤੇ ਭੁਲੇਖੇ ਨੇ ਤੇ ਪੁਜਾਰੀਆਂ ਦਾ ਪਾਇਆ ਹੋਇਆ ਭਰਮ ਜਾਲ ਹੈ। ਤੈਨੂੰ ਪਾਤਸ਼ਾਹ ਕਹਿੰਦੇ ਇਹ ਤੋਂ ਨਿਕਲਣਾ ਪਊਗਾ। ਜਿੰਨਾ ਚਿਰ ਭਰਮ ਜਾਲ ਦਾ ਜੂਲਾ ਆਪਣੇ ਸਿਰ ਤੋਂ ਲਾਹੁੰਦਾ ਨਹੀਂ, ਉਨਾ ਚਿਰ ਤੈਨੂੰ ਮੁਕਤੀ ਅਤੇ ਸੁੱਖਾਂ ਦੀ ਸਮਝ ਨਹੀਂ ਪੈਣੀ ਵੀ ਸੁੱਖ ਮਿਲਦੇ ਕਿੱਥੋਂ ਨੇ। ਭੁਲੇਖੇ ਵਿੱਚ ਹੈ, ਸਤਿਗੁਰੂ ਇਹ ਸਮਝਾਉਂਦੇ ਨੇ।